ਲੱਗਦਾ ਹੈ ਕਿ ਕੁਝ ਜੱਗੋਂ ਤੇਰਵੀਂ ਤਾਂ ਜ਼ਰੂਰ ਹੋਈ ਹੈ। ਜ਼ਾਹਿਰ ਤੌਰ ਤੇ ਇੱਥੋਂ ਦੇ ਜਿਹੜੇ ਸਿਰਕੱਢ ਨੇਤਾ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਪਹਿਲੋਂ ਅਕਾਲੀ ਦਲ 'ਚ ਵਿਚਰਦੇ ਰਹੇ, ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਹਲਕਾ ਰਾਜਾਸਾਂਸੀ ਦੇ ਇੰਚਾਰਜ ਵੀ ਨੇ, ਗੁਰਸ਼ਰਨ ਸਿੰਘ ਛੀਨਾ ਸੂਬਾ ਸੰਯੁਕਤ ਸਕੱਤਰ ਨੇ ਆਮ ਆਦਮੀ ਪਾਰਟੀ ਦੇ, ਔਰ ਇਸ ਧੱਕੇ ਬਾਰੇ ਪੂਰੀ ਜਾਣਕਾਰੀ ਇਹਨਾਂ ਕੋਲ ਲੈਂਦੇ ਹਾਂ ਕਿ ਕੀ ਹੋਇਆ ਜੀ, ਕੀ ਹੋਇਆ ਜੀ, ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਤੇ ਤੁਸੀਂ ਅੰਮ੍ਰਿਤਸਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਸ਼ਹਿਰ ਦੇ ਵਿੱਚ 13 ਕੌਂਸਲਰ ਨੇ ਜੀ। ਰਾਜਾਸਾਂਸੀ ਚ। 13 ਚੋਂ ਸਾਡੇ 9 ਆਮ ਆਦਮੀ ਪਾਰਟੀ ਦੇ ਜਿੱਤੇ। ਤੇ ਨੌਆਂ ਦੇ ਜਿਹੜਾ ਨੌਆਂ ਚੋਂ ਅੱਠ ਕੌਂਸਲਰ ਸਾਹਿਬਾਨ ਅੱਜ ਇੱਥੇ ਤੁਹਾਡੀ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ। ਜੀ। ਚਾਰ ਹਾਰੇ ਵੀ ਹੋਏ। ਜੀ। 8, 4, 12। ਇੱਕ ਕੌਂਸਲਰ ਸਾਡਾ ਸਾਈਡ ਤੇ ਹੁੰਦਾ, ਉਹ ਕਾਂਗਰਸ ਨਾਲ ਰਲਦਾ, ਉਹ ਅਕਾਲੀ ਦਲ ਨਾਲ ਰਲਦਾ, ਉਹ ਬੀਜੇਪੀ ਨਾਲ ਰਲਦਾ। ਉਹਨਾਂ ਪੰਜ ਜਾਣਿਆਂ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ, ਕਾਂਗਰਸ ਦਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ ਜਾਂਦਾ। ਜਿਹੜਾ ਮੀਤ ਪ੍ਰਧਾਨ ਹੈ, ਉਹ ਸਾਡੇ ਚੋਂ ਹੀ ਇੱਕ ਬੰਦਾ ਚੁਣ ਦਿੱਤਾ ਜਾਂਦਾ, ਜਿਹੜਾ ਕਿ ਉੱਥੇ ਹਾਜ਼ਰ ਨਹੀਂ ਸੀ। ਉਹ ਅੱਜ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਨੇ ਸਾਡੇ ਨਾਲ। ਇਹ ਸਾਰਾ ਕੁਝ ਜਿਹੜਾ, ਵੇਖੋ, ਕੋਈ ਮੈਂ ਸਮਝਦਾ ਕਿ ਅਫਸਰ ਸਾਹਿਬ ਕਿਸੇ ਵੱਡੇ ਲੈਵਲ ਦੀ ਧਾਂਦਲੀ ਹੋਈ ਜਾਂ ਕੋਈ ਲੀਡਰ ਸਾਹਿਬਾਨ ਨੇ ਜਿਹਨੇ ਗਲਤ ਇਹ ਕੰਮ ਕੀਤਾ। ਮੈਂ ਸੀਐਮ ਸਾਹਿਬ ਨੂੰ, ਮੈਂ ਮਨੀਸ਼ ਸਿਸੋਦੀਆ ਜੀ ਨੂੰ, ਕੇਜਰੀਵਾਲ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕਰਨ ਲਈ ਆਇਆ ਵੀ ਆਹ ਆਪਣੀ ਪਾਰਟੀ ਦੇ 13 ਉਮੀਦਵਾਰ ਲੜੇ, 12 ਅੱਜ ਇੱਥੇ ਬੈਠੇ ਰੋ ਰਹੇ ਆ ਵੀ ਤੇ ਕਾਂਗਰਸ ਦੇ ਘਰ ਭੰਗੜੇ ਪੈ ਰਹੇ ਆ। ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕਿਸ ਲੀਡਰ ਨੇ ਕੀਤਾ, ਇਹਦੇ ਪਿੱਛੇ ਕੌਣ ਲੀਡਰ?
ਤੁਹਾਨੂੰ ਆਮ ਆਦਮੀ ਪਾਰਟੀ ਨੂੰ ਪ੍ਰਧਾਨਗੀ ਮੇਨ ਪੋਸਟ ਤੇ ਮਿਲ ਗਈ, ਉਹਨਾਂ ਨੂੰ ਕਿਹੜੀ ਕਿਹੜੀ ਮਿਲੀ ਹੈ?
ਆਮ ਆਦਮੀ ਪਾਰਟੀ ਦਾ ਇੱਕ ਬੰਦਾ ਸਾਡੇ ਤੋਂ ਸਾਈਡ ਤੇ ਹੋਇਆ ਜੀ 13 ਚੋਂ।
ਹਾਂ, 13 ਚੋਂ ਇੱਕ ਸਾਈਡ ਤੇ ਹੋ ਗਿਆ, ਪ੍ਰਧਾਨ ਕਿਹਨੂੰ ਬਣਾਇਆ ਗਿਆ?
ਬਣ ਗਿਆ।
ਉਹ ਪ੍ਰਧਾਨ ਬਣ
ਉਹ ਬਣ ਗਿਆ ਤੇ ਕਾਂਗਰਸ ਦਾ ਸੀਨੀਅਰ ਮੀਤ ਪ੍ਰਧਾਨ ਬਣ ਗਿਆ। ਓਕੇ। ਹਾਂਜੀ, ਉਹ ਕਾਂਗਰਸ ਨਾਲ ਰਲ ਗਿਆ ਨਾ। ਕਾਂਗਰਸ ਦਾ ਉਹ ਇੱਕ ਕਾਂਗਰਸ ਕੋਲ ਆ, ਇੱਕ ਅਕਾਲੀ ਦਲ ਕੋਲ, ਦੋ ਬੀਜੇਪੀ ਕੋਲ।
ਪਰ ਇੱਕ ਇਲੈਕਸ਼ਨ ਦੇ ਵਿੱਚ ਇੱਕ ਨੰਬਰ ਗੇਮ ਹੁੰਦੀ ਹੈ, ਪਰ ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਡਿਫਰੈਂਸ ਹੈ, ਫਿਰ ਇੰਨਾ ਧੱਕਾ ਕਿਵੇਂ ਹੋ ਗਿਆ?
ਦੇਖੋ ਜੀ, ਤੁਹਾਡੇ ਸਾਹਮਣੇ ਇਸੇ ਧੱਕੇ ਕਰਕੇ ਤਾਂ ਇਸੇ ਸਾਹਮਣੇ ਆਏ ਤੁਹਾਡੇ ਅੱਜ ਵੀ ਸਾਡੇ ਨਾਲ ਇਹ ਜਿੰਨਾ ਧੱਕਾ ਹੋਇਆ, ਇਸ ਧੱਕੇ ਕਰਕੇ ਮੇਰਾ ਜੀ ਕਰਦਾ ਸੀ ਆਪਣੀ ਪਾਰਟੀ ਦੇ ਖਿਲਾਫ ਜਾਂ ਕੋਈ ਗੱਲ ਕਰਨ ਨੂੰ ਜਾਂ ਪ੍ਰੈਸ 'ਚ ਆਉਣ ਨੂੰ। ਇੰਨਾ ਧੱਕਾ, ਇਸੇ ਕਰਕੇ ਤੇ ਮੈਂ ਸਾਹਮਣੇ ਆਇਆ ਵੀ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਵੀ ਸੀਐਮ ਸਾਹਿਬ, ਇਹਦੀ ਜਾਂਚ ਕਰਾਓ ਵੀ ਹੋਇਆ ਕੀ, ਇਹ ਕੀਤਾ ਕੀ ਆ, ਕਿਹਨੇ ਕੀਤਾ, ਕਿਸੇ ਅਫਸਰ ਸਾਹਿਬਾਨ ਨੇ ਕੀਤਾ, ਕਿਸੇ ਲੀਡਰ ਸਾਹਿਬਾਨ ਨੇ ਕੀਤਾ। ਆਫਟਰ ਆਲ ਤਾਂ ਕੁਝ ਹੋਇਆ ਹੀ ਆ ਨਾ।
ਕੁਝ ਹੋਇਆ ਹੀ ਆ।
ਇਹ ਤਾਂ ਤੁਸੀਂ ਵੀ ਸਾਰੀ ਪ੍ਰੈਸ ਬੈਠੇ ਜੇ ਵੀ 13 ਪਾਰਟੀ ਦੇ ਉਮੀਦਵਾਰ ਹੋਣ ਤੇ 12 ਰੋਣ ਡਏ ਹੋਣ, ਇੱਕ ਵਿੱਚੋਂ ਸਾਈਡ ਤੇ ਹੋ ਕੇ ਕਾਂਗਰਸ ਨਾਲ ਰਲ ਕੇ ਪ੍ਰਧਾਨ ਬਣ
ਪ੍ਰਧਾਨ ਬਣ ਜੇ।
ਪ੍ਰੋਸੈਸ ਕੀ ਰਿਹਾ ਇਲੈਕਸ਼ਨ ਦਾ? ਕਿ ਆਮ ਤੌਰ ਤੇ ਕਈ ਤਰੀਕੇ ਹੁੰਦੇ, ਜਿੱਦਾਂ ਬਾਹਾਂ ਖੜੀਆਂ ਕਰ
ਲੈਂਦੇ। ਨਹੀਂ ਜੀ, ਇੱਕ ਵਾਰੀ ਅੰਦਰ ਸੱਦਿਆ ਵਾ, ਸੱਦ ਕੇ ਕਿਹੜੇ ਕਿਹੜੇ ਕੌਂਸਲਰ ਸਾਹਿਬਾਨ ਨੇ, ਉਦੋਂ ਹੀ ਸਾਰਾ ਐਵੇਂ, ਮਤਲਬ ਹਰ ਬੰਦੇ ਨੂੰ ਇੰਨੀ ਸਮਝ ਨਹੀਂ।
ਪਰ ਦੇਖੋ, ਆਪਣੇ ਕੈਬਨਿਟ ਮੰਤਰੀ ਨੇ ਧਾਲੀਵਾਲ ਸਾਹਿਬ, ਔਰ ਮੌਕੇ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇ, ਭੁੱਲਰ ਸਾਹਿਬ।
ਧਾਲੀਵਾਲ ਸਾਹਿਬ ਦੀ ਡਿਊਟੀ ਅੰਮ੍ਰਿਤਸਰ ਹੈ, ਉੱਥੇ ਸਿਰਫ ਆਏ ਭੁੱਲਰ ਸਾਹਿਬ ਦੀ ਡਿਊਟੀ ਸੀ।
ਭੁੱਲਰ ਸਾਹਿਬ ਦੀ ਡਿਊਟੀ ਸੀ, ਖੁਦ
ਮੈਂ ਆ ਰਿਹਾ ਤੇ ਮੈਂ ਆਣ ਕੇ ਜਿਹੜਾ ਆ ਦੱਸੂਗਾ ਵੀ ਪ੍ਰਧਾਨ ਕਿਹਨੂੰ ਬਣਾਉਣਾ। ਪਰ ਉਹ ਤੋਂ ਪਹਿਲੋਂ ਹੀ ਅੰਦਰ ਗੇਮ ਖੇਡੀ ਜਾਂਦੀ ਹੈ ਤੇ ਪ੍ਰਧਾਨ ਐਲਾਨ ਦਿੱਤਾ ਜਾਂਦਾ।
ਤੁਹਾਨੂੰ ਕੀ ਲੱਗਦਾ ਫਿਰ ਭੁੱਲਰ ਸਾਹਿਬ ਨੂੰ ਵੀ ਸਾਈਡਲਾਈਨ ਕਰ ਦਿੱਤਾ ਗਿਆ? ਸਰਕਾਰ ਤੁਹਾਡੀ, ਤੰਤਰ ਸਾਡਾ, ਸਭ ਕੁਝ ਸਾਰਾ।
ਭੁੱਲਰ ਸਾਹਿਬ ਨੂੰ ਸਾਈਡਲਾਈਨ ਕੀਤਾ, ਮੈਂ ਉੱਥੇ ਸਾਹਮਣੇ ਸਾਰਾ ਕੁਝ ਇਹਨਾਂ ਅੱਖਾਂ ਨਾਲ ਵੇਖਿਆ।
ਕਰਵਾਉਣ ਵਾਲਾ ਕੌਣ ਹੈ ਫਿਰ, ਪਿੱਛੇ ਕੌਣ ਹੈ?
ਪਿੱਛੇ ਤੇ ਇਹੀ ਤੇ ਮੈਂ ਸਮਝਣਾ ਪਿੱਛੇ ਕੌਣ ਆ, ਜਿਹੜੇ ਜਿੰਨੋਂ ਇੰਨਾ ਕੰਮ ਅਸੀਂ ਪਾਰਟੀ ਲਈ ਕਰ ਰਹੇ ਹਾਂ, ਰਾਤ ਦਿਨ ਮਰ ਰਹੇ ਹਾਂ, ਇਹ ਸਾਨੂੰ ਐਡਾ ਵੱਡਾ ਇਗਨੋਰ ਪਾਰਟੀ 'ਚ ਵੱਜ ਸਕਦਾ ਵੀ ਸਾਡੇ ਕੋਲ ਨੌ ਮੈਂਬਰ ਨੇ ਤੇ ਇੱਕ ਮੈਂਬਰ ਪਰਾਂ ਹੋ ਗਏ, ਅੱਠ ਸਾਡੇ ਕੋਲ ਨੇ, ਤੇ ਫੇਰ ਪ੍ਰਧਾਨ ਦੂਸਰੀ ਪਾਰਟੀਆਂ ਕਾਂਗਰਸ ਨਾਲ ਰਲ ਕੇ ਬਣ ਜਾਂਦਾ, ਤੇ ਫੇਰ ਅਸੀਂ ਮਤਲਬ ਕੀ ਕਰ ਸਕਦੇ ਹਾਂ?
ਤੁਸੀਂ ਹੁਣ ਤੱਕ ਕੀ ਕੁਝ ਕਰ ਚੁੱਕੇ ਇਹਦੇ ਬਾਰੇ? ਇੱਕ ਤੇ ਪ੍ਰੈਸ ਕਾਨਫਰੰਸ ਵਾਸਤੇ
ਅੱਜ ਸਿਰਫ ਪਹਿਲੋਂ ਪ੍ਰੈਸ ਕਾਨਫਰੰਸ ਹੈ, ਹੁਣ ਇਸ ਤੋਂ ਬਾਅਦ ਮੈਂ ਸੀਐਮ ਸਾਹਿਬ ਨੂੰ ਜਿਹੜਾ ਲੀਗਲ ਹੋਊਗਾ, ਉਹ ਲੀਗਲ ਵੀ ਵਕੀਲਾਂ ਨਾਲ ਕਰਕੇ ਆਪਣੀ ਲੜਾਈ ਲੜਾਂਗੇ, ਕਿਉਂਕਿ ਮਤਾ ਹੀ ਨਹੀਂ ਪਾ ਸਕਦੇ ਉਹ ਪੰਜ ਜਣੇ, ਇੱਧਰ ਅੱਠ ਜਣੇ, ਕੰਮ ਹੀ ਨਹੀਂ ਚੱਲ ਸਕਦਾ ਰਾਜਾਸਾਂਸੀ।
ਬੜੇ ਲੀਡਰ ਜਿਹੜੇ ਆ ਨਾ ਆਮ ਆਦਮੀ ਪਾਰਟੀ ਚ ਆਏ ਆ, ਵੱਖਰੀਆਂ ਵੱਖਰੀਆਂ ਪਾਰਟੀ ਛੱਡ ਕੇ। ਮੈਂ ਇੱਥੇ ਤਲਬੀਰ ਗਿੱਲ ਦੀ ਐਗਜ਼ਾਮਪਲ ਕੋਟ ਕਰਾਂ, ਉਹ ਵੀ ਰੋਂਦੇ ਰਹੇ ਕਿ ਮੇਰੇ ਨਾਲ ਧੱਕਾ ਹੋ ਗਿਆ ਜੀ, ਮੇਰੇ ਨਾਲ ਇਹ ਹੋ ਗਿਆ ਜੀ। ਇਹ ਕਿਉਂ ਆ, ਇਸ ਤਰ੍ਹਾਂ ਦਾ ਮਾਹੌਲ ਕਿਉਂ ਆ?
ਤੇ ਵੇਖੋ ਜੀ, ਗੱਲ ਇਹ ਆ ਵੀ ਸਾਰੇ ਕੋਈ ਕਿਸੇ, ਮੈਂ ਤਾਂ ਬਾਈ ਬਰਥ ਅਕਾਲੀ। ਮੇਰੀਆਂ ਤਿੰਨਾਂ ਪੀੜ੍ਹੀਆਂ ਤੋਂ ਬਾਅਦ ਮੈਂ ਪਹਿਲੀ ਵਾਰੀ ਪਾਰਟੀ ਚੇਂਜ ਕੀਤੀ। ਚਲੋ ਉਹ ਵੀ ਮੈਂ ਉਧਰੋਂ ਤੁਹਾਨੂੰ ਪਤਾ ਹੀ ਹੈ, ਖਫਾ ਹੋ ਕੇ ਬੰਦੇ ਦਾ ਪਾਰਟੀ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਮੈਂ ਕੋਈ ਐਮਐਲਏ ਬਣ, ਮਤਲਬ ਟਿਕਟ, ਜਦੋਂ ਮੇਰੇ ਘਰ ਆਮ ਆਦਮੀ ਵਾਲੇ ਦੋਵੇਂ ਵਾਰੀ ਟਿਕਟ ਲੈ ਕੇ ਆਏ, ਮੈਂ ਉਦੋਂ ਪਾਰਟੀ ਨਹੀਂ ਛੱਡੀ। ਠੀਕ ਹੈ, ਉਹ ਕੋਈ ਰੀਜ਼ਨ ਹੀ ਫਿਰ ਛੱਡਤੀ, ਮੈਂ ਹੁਣ ਉਹਦੇ ਬਾਰੇ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਲੰਮੀ ਗੱਲ ਹੁੰਦੀ ਹੈ। ਪਰ ਜੇ ਛੱਡ ਕੇ ਆਇਆਂ ਨੂੰ ਤੁਸੀਂ ਗਲ ਨਾਲ ਹੀ ਨਹੀਂ ਲਾਉਣਾ, ਇਹਨਾਂ ਨੂੰ ਆਪਣੇ ਸਮਝਣਾ ਹੀ ਨਹੀਂ, ਬੜਾ ਔਖਾ ਆਪਣਾ ਘਰ ਛੱਡਣਾ।
ਬੜਾ ਔਖਾ। ਪਰ ਤੁਸੀਂ ਕਹਿੰਦੇ ਹੋ ਇਸ ਮੌਕੇ ਤੇ ਅਫਸਰਸ਼ਾਹੀ ਨੇ ਸਭ ਕੁਝ ਕੀਤਾ, ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਇਸੇ ਗੱਲ ਦਾ ਜ਼ਿਕਰ ਕੀਤਾ, ਪਰ ਅਫਸਰਸ਼ਾਹੀ ਆਪਣੇ ਆਪ ਕਰਦੀ ਨਹੀਂ ਇਦਾਂ ਦੇ ਕੰਮ, ਧੱਕਾ ਖਾਸ ਤੌਰ ਤੇ।
ਅਫਸਰਸ਼ਾਹੀ ਨਹੀਂ ਕਰਦੀ, ਪਿੱਛੇ ਕੋਈ ਹੋਊਗਾ, ਸਾਡਾ ਹੀ, ਸਾਡਾ ਹੋਊਗਾ ਕੋਈ। ਪਰ ਹੁਣ ਉਹਦੀ ਜਾਂਚ ਲਈ ਵੇਖੋ, ਅੱਜ ਅਸੀਂ ਰੌਲਾ ਪਾਇਆ, ਹੁਣ ਉਹ ਆਫਟਰ ਆਲ ਸਾਡੀ ਪਾਰਟੀ ਵੀ ਤਾਂ ਉੱਪਰ ਬੈਠੀ ਹੈ ਨਾ। ਕੋਈ ਉਹ ਇਹ ਗੱਲ ਪੁੱਛਣਗੇ ਨਾ ਵੀ ਜਿਹੜਾ ਉਹ ਰੌਲਾ ਪਾ ਰਹੇ ਨੇ, ਕੀ ਹੋਇਆ, ਕਿਹਨੇ ਕੀਤਾ, ਕਿਉਂ ਕੀਤਾ? ਇਹ ਵੇਖੋ, ਅੱਜ ਤੁਹਾਨੂੰ ਇਹ ਤੁਹਾਡੀ ਨੌਲੇਜ ਨਹੀਂ ਆਉਣੀ ਇਹ ਗੱਲ ਵੀ ਰਾਜਾਸਾਂਸੀ ਆਹ ਕੁਝ ਹੋ ਗਿਆ, ਬਣ ਗਿਆ, ਰੋਜ਼ ਬਣਦਾ, ਕੋਈ ਬਣ ਗਿਆ, ਕੋਈ ਰਹਿ ਗਿਆ ਨਾ। ਪਰ ਆਹ ਐਡੀ ਵੱਡੀ ਗੱਲ ਅੱਜ ਲੋਕਾਂ 'ਚ ਮੈਸੇਜ ਆਉਂਦਾ ਵੀ ਇਹ ਕੀ ਕਰ ਰਹੇ, ਜਾਂ ਥੱਲੇ ਜਿਹੜੇ ਥੱਲੜੇ ਲੈਵਲ ਦੇ ਸਾਡੇ ਲੀਡਰ ਨੇ ਜਾਂ ਜਿਹਦੀ ਮਿਲੀ ਭੁਗਤ ਹੋਊਗੀ, ਵੀ ਇਹ ਬੰਦੇ ਪਾਰਟੀ ਦਾ ਨੁਕਸਾਨ ਕਰ ਰਹੇ, ਕੀ ਕਰ ਰਹੇ।
ਤੁਹਾਨੂੰ ਲੱਗਦਾ ਕਿ ਕੋਈ ਸੀਨੀਅਰ ਲੀਡਰ ਜਿਹੜਾ ਵਾ, ਕੋਈ ਸਿਟਿੰਗ ਲੀਡਰ ਹੈ ਜਿਹੜਾ, ਕੋਈ ਤੁਹਾਡੇ ਤੋਂ ਇਨਸਿਕਿਉਰ ਹੈ ਕਿ ਜਿਸ ਢੰਗ ਨਾਲ ਉੱਪਰ ਜਾ ਰਿਹਾ ਹੈ ਬੰਦਾ, ਬੜਾ ਕਿਤੇ ਗਾਂਹ ਰਾਈਜ਼ ਨਾ ਕਰ ਜੇ, ਜਾਂ ਇੱਕ ਟੈਂਡੈਂਸੀ ਹੁੰਦੀ ਹੈ ਜਿਹੜੀ ਆ ਕਿ ਕਿਸੇ ਨੂੰ ਆਪਾਂ ਉੱਭਰਨ ਨਹੀਂ ਦੇਣਾ, ਕੋਈ ਇਸ ਤਰ੍ਹਾਂ ਦੀ?
ਹੋ ਸਕਦਾ ਜੀ, ਮੈਂ ਕੀ ਕਹਿ ਸਕਦਾ ਇਹਦੇ ਬਾਰੇ। ਵੇਖੋ, ਮੈਂ ਤੇ ਆਇਆ, ਆਪਣੀ ਮਿਹਨਤ ਕਰਦਾ, ਠੀਕ ਹੈ ਨਾ, ਆਏ ਆ, ਐਮਪੀ ਇਲੈਕਸ਼ਨ 'ਚ ਠੋਕ ਕੇ ਮਿਹਨਤ ਕੀਤੀ, ਸਾਰੇ ਪਿੰਡ ਆਪਣੇ ਜਿਤਾਏ ਆ, ਰਿਜ਼ਲਟ ਕਢਾ ਲਓ। ਸਰਪੰਚੀ ਇਲੈਕਸ਼ਨ ਸਾਰੇ ਸਰਪੰਚ ਆਪ ਬਣਾਏ ਆ। ਇੱਕ ਦਿਨ ਵੀ ਮੈਂ ਕਿਸੇ ਸਰਪੰਚ ਦੇ, ਸਾਰੇ ਸਰਪੰਚ ਬਣ ਕੇ ਦਾਸ ਦੇ ਗ੍ਰਹਿ ਵਿਖੇ ਆਏ ਆ, ਢੋਲ ਲੈ ਕੇ, ਲੱਡੂ ਲੈ ਕੇ। ਠੀਕ ਹੈ, ਇਹ ਗੱਲ ਗੁਰੂ ਸਾਹਿਬ ਦੀ ਕਿਰਪਾ। ਵੇਖੋ, ਮਿਹਨਤ ਕਰਨੀ ਹਰ ਬੰਦੇ ਦਾ, ਸਿਆਸੀ ਬੰਦੇ ਨੇ, ਹਰ ਕੋਈ ਬੰਦਾ ਸਵੇਰੇ ਉੱਠ ਕੇ ਆਪਣੀ ਮਿਹਨਤ ਕਰਨ ਨਿਕਲਦਾ, ਉਸ ਤਹਿਤ ਕਰਦੇ ਇਨਸਿਕਿਉਰ ਹੋਊਗਾ ਤਾਂ ਉਹ ਹੁਣ ਉਹਦਾ ਮੈਂ ਕੁਝ ਕਰ ਨਹੀਂ ਸਕਦਾ।
ਤੁਸੀਂ ਇਹ ਨਾ ਕਿਹੋ ਕਿ ਧਾਰੀਵਾਲ ਸਾਹਿਬ ਨਾਲ ਤੁਹਾਡੀ ਗੱਲ ਨਹੀਂ ਹੋਈ, ਤੁਹਾਡੀ ਗੱਲ ਤੇ ਜ਼ਰੂਰ ਹੋਈ ਹੋਏਗੀ। ਕੀ ਕਿਹਾ ਉਹਨਾਂ ਨੇ?
ਨਹੀਂ, ਧਾਰੀਵਾਲ ਸਾਹਿਬ ਨਾਲ ਪਹਿਲੋਂ ਮੇਰੀ ਗੱਲ ਹੋਈ ਸੀ ਤੇ
ਨਹੀਂ, ਆਹ ਜਿਹੜਾ ਜੋ ਕੁਝ ਹੋਇਆ, ਇੰਨਾ ਕੁਝ
ਨਹੀਂ, ਉਸ ਤੋਂ ਬਾਅਦ ਮੈਂ ਕੀਤੀ ਨਹੀਂ ਕਿਸੇ ਨਾਲ। ਮੈਂ ਕਹਾਂ ਮੇਰਾ ਮਨ ਨਹੀਂ ਮੁੜ ਕੇ ਕੀਤਾ ਕਿਸੇ ਨਾਲ ਗੱਲ।
ਗੁੱਸਾ ਧਾਲੀਵਾਲ ਸਾਹਿਬ ਦੇ ਅਗੇਂਸਟ ਤੁਹਾਨੂੰ?
ਨਹੀਂ, ਮੈਂ ਕੀ ਕਹਿ ਸਕਦਾ ਹੁਣ, ਗੁੱਸਾ ਨਹੀਂ ਗੁੱਸਾ। ਮੈਂ ਪਹਿਲੋਂ ਧਾਰੀਵਾਲ ਸਾਹਿਬ ਨੂੰ ਮਿਲਿਆ, ਉਹ ਕਹਿੰਦੇ ਵੀ ਇੱਥੇ ਜੋ ਕਰਨਾ, ਮਤਲਬ ਲਾਲ ਜੀ ਦੀ ਡਿਊਟੀ ਲੱਗੀ, ਉਹਨਾਂ ਕਰਨਾ, ਮੇਰਾ ਕੋਈ ਰੋਲ ਨਹੀਂ। ਫਿਰ ਮੈਂ ਕੋਈ ਮਤਲਬ
ਨਹੀਂ, ਪਰ ਉਹ ਵੀ ਆਪਣੇ ਆਪ 'ਚ ਇੱਕ ਤਰ੍ਹਾਂ ਦੇ ਮਾਝੇ ਦੇ ਜਰਨੈਲ ਨੇ ਧਾਲੀਵਾਲ ਸਾਹਿਬ ਵੀ। ਤੇ ਤੁਹਾਡਾ ਜੇ ਪਹਿਲੋਂ ਗੱਲ ਕੀਤੀ, ਬਾਅਦ 'ਚ ਵੀ ਤੁਹਾਡਾ ਫਰਜ਼ ਬਣਦਾ ਸੀ ਗੱਲ ਕਰਨਾ, ਜਾਂ ਗਿਲੇ ਨਾਲ ਗੱਲ ਨਹੀਂ ਕੀਤੀ ਤੁਸੀਂ?
ਨਹੀਂ, ਫਿਰ ਮੈਨੂੰ ਗਿਲਾ ਹੀ ਨਹੀਂ, ਫਿਰ ਮੈਂ ਨਹੀਂ ਸਮਝਿਆ ਵੀ ਹੁਣ ਕਿਸੇ ਨੂੰ ਫਿਰ ਮੇਰਾ ਫੋਨ ਕਰਨ ਨੂੰ ਜੀ ਨਹੀਂ ਕੀਤਾ ਵੀ 12 ਬੰਦੇ ਪਾਰਟੀ ਦੇ ਉਮੀਦਵਾਰ ਮੇਰੇ ਘਰ ਬੈਠੇ ਹੋਣ, ਮੇਰਾ ਘਰ ਰਾਜਾਸਾਂਸੀ ਹੋਵੇ, ਮੇਰਾ ਪਿੰਡ ਹੋਵੇ, ਮੈਂ ਜੰਮਿਆ ਰਾਜਾਸਾਂਸੀ ਹੋਵਾਂ। ਠੀਕ ਹੈ, ਤੇ ਉਹ ਅੱਜ ਰੋਣ ਡਏ ਸਾਰੇ।
ਅੰਮ੍ਰਿਤਸਰ 'ਚ ਜਦੋਂ
ਕਾਂਗਰਸ ਦੇ ਘਰ 'ਚ ਢੋਲ ਵੱਜਣ ਡਏ।
ਹੈਰਾਨੀ ਦੀ ਗੱਲ।
ਹੈਰਾਨੀ ਦੀ ਗੱਲ।
ਹਾਂ। ਅੰਮ੍ਰਿਤਸਰ 'ਚ ਜਦੋਂ ਮੇਅਰ ਦੀ ਚੋਣ ਹੋਈ ਸੀ, ਉਦੋਂ ਧੱਕਾ ਕਰਨ ਦੇ ਦੋਸ਼ ਲੱਗੇ ਆਮ ਆਦਮੀ ਪਾਰਟੀ ਦੇ। ਹੁਣ ਸਾਨੂੰ ਲੱਗੀ ਆ ਤੇ ਸਾਨੂੰ ਬੜਾ ਦੁੱਖ ਲੱਗ ਰਿਹਾ ਇਸ ਗੱਲ ਦਾ।
ਭਾਜੀ, ਵੇਖੋ, ਮੇਰੀ ਗੱਲ ਸੁਣੋ, ਉਦੋਂ ਮੈਂ ਰਾਜਾਸਾਂਸੀ ਇਲੈਕਸ਼ਨ ਤੇ ਅੰਮ੍ਰਿਤਸਰ ਦੀ ਸੇਮ ਇਲੈਕਸ਼ਨ, ਮੇਰਾ ਧਿਆਨ ਸਿਰਫ ਆਪਣੀ ਇਲੈਕਸ਼ਨ ਸੀ। ਮੈਨੂੰ ਪਤਾ ਹੀ ਨਹੀਂ, ਮੈਂ ਅੰਮ੍ਰਿਤਸਰ ਵਾਲੀ ਇਲੈਕਸ਼ਨ ਵੱਲ ਕੋਈ ਧਿਆਨ ਨਹੀਂ ਦੇ ਸਕਦਾ। ਮੇਰੀ ਫਿਤਰਤ ਹੈ, ਮੈਂ ਕਿਸੇ ਨਾਲ ਗਲਤ ਕੰਮ ਨਹੀਂ ਕੋਈ ਕਰਦਾ ਜ਼ਿੰਦਗੀ। ਮੈਨੂੰ 30 ਸਾਲ ਹੋ ਗਏ ਆ ਵਿਚਰਦਿਆਂ। ਤੁਸੀਂ ਰੋਜ਼ ਇੱਥੇ ਰਹਿੰਦੇ ਹੋ ਆਪਣੇ ਸ਼ਹਿਰ, ਤੁਹਾਨੂੰ ਹਰ ਬੰਦੇ ਦੇ ਕਿਰਦਾਰ ਦਾ ਪਤਾ। ਮੈਂ ਕਦੀ ਗਲਤ ਕੰਮ ਨਹੀਂ ਕਰਦਾ। ਜਿੱਥੇ ਹੋਵਾਂ, ਜਿਹਦੇ ਨਾਲ, ਜੇ ਮੇਰੇ 'ਚ ਨੁਕਸ ਹੁੰਦਾ, ਮੈਂ ਅੰਦਰੋਂ ਅਕਾਲੀ ਦਲ ਨਾਲ ਰਲ ਜਾਂਦਾ ਵੀ ਇੱਕ ਸੀਟ ਮੈਨੂੰ ਦੇ ਦਿਓ। ਹਾਂ। ਜੇ ਮੈਂ ਅਕਾਲੀ ਦਲ ਨਾਲ ਰਲਿਆ ਹੁੰਦਾ, ਮੈਨੂੰ ਅਕਾਲੀ ਦਲ ਦੇ ਦਿੰਦਾ। ਜੇ ਮੈਂ ਕਾਂਗਰਸ ਨਾਲ ਰਲ ਜਾਂਦਾ, ਮੈਨੂੰ ਕਾਂਗਰਸ ਦੇ ਦਿੰਦੀ। ਜੇ ਮੈਂ ਬੀਜੇਪੀ ਨਾਲ ਰਲ ਜਾਂਦਾ, ਮੈਨੂੰ ਬੀਜੇਪੀ ਦੇ ਦਿੰਦੀ। ਮੈਂ ਨਿਰਪੱਖ ਜਿਹਦੇ ਨਾਲ, ਮੈਂ ਆਮ ਆਦਮੀ ਨਾਲ ਆਮ ਆਦਮੀ ਨਾਲ ਰਿਹਾ, ਕੋਈ ਬੰਦੇ ਨਾਲ ਕਿਸੇ ਨਾਲ ਤਾਲਮੇਲ ਨਹੀਂ ਕੀਤਾ। ਨਹੀਂ ਤੇ ਕੋਈ ਗੱਲ ਨਹੀਂ, ਜਿੱਤ ਹਾਰ ਜਿਹੜੀ ਆ ਵੇਖੋ, ਉਹ ਕੋਈ ਮਾਇਨੇ ਨਹੀਂ।
ਨਹੀਂ, ਚਲੋ ਜਿੱਤ ਹਾਰ ਹੋਣੀ ਚਾਹੀਦੀ ਹੈ, ਫੇਅਰ ਕੰਟੈਸਟ ਹੋਏ ਫਿਰ ਕੋਈ ਗੱਲ ਨਹੀਂ, ਹਨਾ, ਫਿਰ ਜਿੱਤ ਹਾਰ ਹੋਏ ਕੋਈ ਗੱਲ ਨਹੀਂ, ਪਰ ਇਦਾਂ ਦਾ ਘੁਟਨ ਮਹਿਸੂਸ ਕਰ ਰਹੇ ਹੋ ਹੁਣ ਕਿ ਤੁਹਾਨੂੰ ਲੱਗ ਰਿਹਾ ਕਿ ਮੈਂ ਕੋਈ ਗਲਤੀ ਕਰ ਬੈਠਾ?
ਨਹੀਂ, ਇਹ ਤਾਂ ਹੁਣ ਪਾਰਟੀ ਨੂੰ ਮਿਲ ਕੇ, ਇੱਕ ਵਾਰੀ ਪਾਰਟੀ ਨਾਲ ਪੁੱਛ ਕੇ ਪਾਰਟੀ ਨੂੰ ਸਾਰਾ ਕੁਝ।
ਨਹੀਂ, ਉਹਨਾਂ ਤੇ ਜੋ ਕਰਨਾ ਸੀ ਕਰਤਾ।
ਨਹੀਂ, ਵੇਖੋ, ਅੱਜ ਅੱਠ ਮੈਂਬਰ ਨੇ, ਅੱਠ ਮੈਂਬਰਾਂ ਤੋਂ ਬਗੈਰ ਕੋਈ ਉੱਥੇ ਕੋਈ ਚੱਲ ਨਹੀਂ ਸਕਦਾ।
ਉਹ ਤੇ ਫਿਰ ਤੁਸੀਂ ਲੀਗਲ ਰਿਸੋਰਟ ਲੈ ਸਕਦੇ ਹੋ ਨਾ।
ਲੀਗਲ ਵੀ ਲੈ ਸਕਦੇ ਮੈਨੂੰ, ਪਰ ਇੱਕ ਵਾਰੀ ਸੀਐਮ ਸਾਹਿਬ ਨੇ ਮੈਨੂੰ ਸ਼ਾਮਲ ਕਰਾਇਆ, ਮੇਰਾ ਫਰਜ਼ ਬਣਦਾ ਉਹਨਾਂ ਕੋਲ ਜਾਣਾ। ਸੀਐਮ ਸਾਹਿਬ ਕੋਲ ਕਿ ਡਾਕਟਰ ਸੰਦੀਪ ਪਾਠਕ ਹੋਣਾਂ ਨੇ ਮੈਨੂੰ, ਮਤਲਬ ਪਰਸਨਲੀ ਉਹਨਾਂ ਨੇ ਸਾਰਾ ਮੇਰੇ ਨਾਲ ਤਾਲਮੇਲ ਕਰਕੇ ਮੈਨੂੰ ਉਹਨਾਂ ਜੁਆਇਨ ਕਰਾਇਆ। ਮੇਰਾ ਫਰਜ਼ ਬਣਦਾ ਆਪਣੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ
ਪਰ ਤੁਹਾਨੂੰ ਇਹ ਨਹੀਂ ਕਹਿਣਗੇ ਕਿ ਤੁਸੀਂ ਪਹਿਲੋਂ ਪ੍ਰੈਸ ਕਾਨਫਰੰਸ ਕਰਕੇ ਰੌਲਾ ਪਾ ਦਿੱਤਾ, ਤੁਸੀਂ ਤਾਂ ਮੇਰੇ ਪਹਿਲੋਂ ਸਾਡੇ ਕੋਲ
ਸੁਣਨੀ ਨਹੀਂ ਨਾ ਕਿਸੇ ਨੇ, ਬੜੇ ਚਿਰ ਦੇ ਰੌਲਾ ਪਾ ਰਹੇ, ਛੋਟੇ ਰੋਜ਼ ਤਲਬੀਰ ਪਾਉਂਦਾ ਰਹਿੰਦਾ, ਕੋਈ ਸੁਣਦਾ ਉਦਾਂ? ਹਾਂ। ਉਦਾਂ ਸੁਣਦਾ ਹੋਵੇ ਤਾਂ ਤਲਬੀਰ ਰੋਜ਼ ਪ੍ਰੈਸ ਕਾਨਫਰੰਸ ਕਿਉਂ ਕਰੇ?
ਕਰੇ, ਕਿਉਂ ਕਰੇ? ਪਰ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀਆਂ ਕੋਈ ਹੋਈਆਂ ਵੱਖਰੀਆਂ ਜਿਹੜੀਆਂ ਆਹ ਤੇ ਹੁਣ ਇਲੈਕਸ਼ਨ ਦਾ ਧੱਕਾ ਸਾਹਮਣੇ ਆ ਗਿਆ।
ਇਹ ਤੇ ਹੁਣ ਜੱਗੋਂ ਤੇਰਵੀਂ ਹੋ ਗਈ।
ਜੱਗੋਂ ਤੇਰਵੀਂ ਹੋ ਗਈ।
ਇਹ ਤਾਂ ਜੱਗੋਂ ਤੇਰਵੀਂ ਹੋ ਗਈ ਨਾ, ਛੋਟੀਆਂ ਮੋਟੀਆਂ ਰੋਜ਼ ਹੁੰਦੀਆਂ, ਪਰ ਜਰ ਜਾਈਦੀਆਂ ਕਿਉਂਕਿ ਆਦਤ ਪਈ ਹੈ। ਹਾਂ। ਲੜਾਈ ਲੜਦੇ ਨੂੰ ਬੜਾ ਚਿਰ ਹੋ ਗਿਆ ਭਾਜੀ, ਉਹ ਆਦਤ ਪਈ ਇਸ ਕਰਕੇ ਉਹਦੀ ਪਰਵਾਹ ਨਹੀਂ ਕਰੀ ਛੋਟੀ ਮੋਟੀ ਦੀ।
ਘਰ ਵਾਪਸੀ ਨੂੰ ਦਿਲ ਤੇ ਨਹੀਂ ਕਰਦਾ ਹੁਣ ਕਿਤੇ ਕਿ ਨਹੀਂ, ਛੱਡੋ ਯਾਰ, ਹਨਾ?
ਨਹੀਂ, ਨਹੀਂ,
ਦੇਖੋ, ਘਰ ਵਾਪਸੀ ਤੇ ਪਾਰਟੀ ਬਦਲਣਾ, ਉਹ ਚ ਫਰਕ ਹੈ ਨਾ।
ਨਹੀਂ, ਨਹੀਂ, ਵੇਖੋ, ਪਤਾ ਕੀ, ਉਹ ਬੰਦੇ ਦੀ ਕ੍ਰੈਡੀਬਿਲਿਟੀ ਖਤਮ ਹੋਈ ਜਿਹੜਾ ਬੰਦਾ ਰੋਜ਼
ਨਹੀਂ, ਮੈਂ ਕਹਿ ਰਿਹਾ ਘਰ ਵਾਪਸੀ ਤੇ ਪਾਰਟੀ ਬਦਲਣ ਚ ਇੱਕ ਫਰਕ
ਭਾਜੀ, ਜਿਹੜੇ ਮੈਨੂੰ ਭਜਾਉਣ ਡਏ ਨੇ ਨਾ, ਮੈਂ ਇਹ ਭਜਾ ਕੇ ਸਾਹ ਲਊਂਗਾ, ਇਹ ਭਜਾ ਕੇ ਐਮਕੇ ਹੋਟਲ 'ਚ ਪ੍ਰੈਸ ਕਾਨਫਰੰਸ ਕਰੂੰਗਾ। ਮੈਂ ਭੱਜਣ ਵਾਲਾ ਨਹੀਂ, ਭਜਾਉਣ ਵਾਲਾ।
ਕੌਣ ਭਜਾ ਰਿਹਾ ਤੁਹਾਨੂੰ?
ਜਿਹੜਾ ਵੀ ਮੇਰੀਆਂ ਲੱਤਾਂ ਖਿੱਚਦਾ ਹੋਊਗਾ, ਜਿਹੜਾ ਵੀ ਹੋਊਗਾ, ਕਿਉਂਕਿ ਲੋਕ ਮੇਰੇ ਨਾਲ ਨੇ ਨਾ, ਕੀ ਕਰਨਗੇ? ਮੇਰੇ ਜਾ ਕੇ
ਕਿੰਨੀਆਂ ਰੈਲੀਆਂ ਕਰਵਾਈਆਂ ਤੁਸੀਂ?
ਸੱਤ ਰੈਲੀਆਂ ਇੱਕ ਦਿਨ ਚ ਇੰਡੀਵਿਜੂਅਲ ਬੰਦਾ ਕਰਾਵੇ, ਹਾਂ, ਆਪਣੇ ਹਲਕੇ 'ਚ ਇੱਕ ਇੱਕ ਘੰਟੇ ਬਾਅਦ। ਹਾਂ। ਮੈਂ ਫੋਟੋ ਸਵੇਰੇ ਫੇਸਬੁੱਕ ਤੇ ਅਪਡੇਟ ਕਰ ਦੂੰ, ਵੇਖ ਲਓ। ਇੱਕ ਇੱਕ ਘੰਟੇ ਬਾਅਦ ਇੰਡੀਵਿਜੂਅਲ ਬੰਦਾ ਸੱਤ ਰੈਲੀਆਂ ਆਪਣੇ ਹਲਕੇ 'ਚ, ਜੇ ਸਾਰੀ ਐਮਪੀ ਇਲੈਕਸ਼ਨ 'ਚ ਕਿਤੇ ਇੱਕ ਥਾਂ ਵੀ ਹੋਈਆਂ ਹੋਣਗੀਆਂ, ਤਾਂ ਮੈਂ ਸਵੇਰੇ ਰਿਜ਼ਾਈਨ ਦੇ ਦੂੰਗਾ। ਇਹ ਉਹਦਾ ਬਾਇਓਡਾਟਾ ਕੱਢ ਲਓ ਫੇਸਬੁੱਕ। ਕਿਉਂਕਿ ਜਿਹੜਾ ਵੀ ਲੀਡਰ ਸਾਰੇ ਫੇਸਬੁੱਕ ਤੇ ਬਾਇਓਡਾਟਾ ਰੋਜ਼ ਪਾਉਂਦਾ ਨਾ, ਉਹਦਾ ਕੱਢ ਲਓ। ਮੇਰੇ ਜਿਸ ਦਿਨ ਮੇਰੀ ਹੋਈ ਆ, ਮੈਂ ਸਵੇਰੇ ਪਾ ਦੇਣਾ, ਉਦਣ ਦਾ ਬਾਇਓਡਾਟਾ ਕੱਢ ਲਓ ਵੀ ਓਨੀਆਂ ਰੈਲੀਆਂ, ਇੱਕ ਰੈਲੀ ਇੱਕ ਲੀਡਰ ਨਹੀਂ ਉਹ ਓਡੀ ਕਰਾ ਸਕਦਾ। ਮੈਂ ਸੱਤ ਰੈਲੀਆਂ ਇੱਕ ਦਿਨ ਚ ਕਰਾਈਆਂ। ਸੀਐਮ ਸਾਹਿਬ ਇੱਥੇ ਆਉਂਦੇ ਤੇ ਦੁਸਹਿਰਾ ਗਰਾਊਂਡ ਦੇ ਵਿੱਚ ਸਾਰੀ ਦੁਸਹਿਰਾ ਗਰਾਊਂਡ ਭਰ ਕੇ ਇਕੱਠ ਕਰਦਾ ਸੀ।
ਸਾਰਾ ਕੁਝ ਭੁੱਲ ਗਏ ਧਾਲੀਵਾਲ ਸਾਹਿਬ?
ਨਹੀਂ, ਮੈਂ ਕੀ ਕਹਿ ਸਕਦਾ ਹੁਣ, ਮੇਰੀ ਗੱਲ ਸੁਣੋ, ਇਹ ਤਾਂ ਕੋਈ ਕੁਛ ਨਹੀਂ, ਕਿਸੇ ਨੂੰ ਮਾਰ ਨਹੀਂ ਸਕਦਾ। ਇਹ ਗੁਰੂ ਰਾਮਦਾਸ ਦੀ ਨਗਰੀ ਆ। ਇੱਥੇ ਆਪਾਂ ਬੜਾ ਕੁਝ ਹੁੰਦਾ ਵੇਖਿਆ ਇਹਨਾਂ ਅੱਖਾਂ ਨਾਲ। ਠੀਕ ਹੈ ਨਾ? ਇੱਥੇ ਅਸੀਂ ਸਾਰੇ ਜਿਹੜੇ ਬੜੇ ਬੜੇ ਫੰਨੇ ਖਾਂ ਸੀ ਨਾ, ਉਹ ਕੰਧਾਂ ਨਾਲ ਵੱਜਦੇ ਵੇਖੇ। ਤੇ ਦਾਸ ਤਾਂ ਅਜੇ ਬਣਿਆ ਹੀ ਕੁਝ ਨਹੀਂ ਹੈ। ਦਾਸ ਤੇ ਆਪਣੀ ਸਟਰਗਲ ਕਰਨ ਡਿਆ। ਮੇਰੇ ਕੋਲ ਖੋਹਣ ਨੂੰ ਕੀ ਹੈ ਕਿ? ਹਾਂ। ਮੇਰੇ ਕੋਲ ਕੀ ਖੋਹਣਗੇ ਭਾਜੀ? ਮੇਰੇ ਨਾਲ ਤੇ ਮੇਰੇ ਭੈਣ ਭਰਾ ਨੇ, ਮੇਰੇ ਸੱਜਣ ਮਿੱਤਰ ਆ, ਉਹ ਖਲੋਤੇ। ਹਾਂ। ਮੈਂ ਜਿੱਥੇ ਵੀ ਹੋਵਾਂ।
ਸਿਆਸੀ ਰਾਈਵਲਰੀ ਚ ਤੇ ਬੜਾ ਕੁਝ ਹੁੰਦਾ।
ਹਾਂ, ਮੇਰੇ ਕੋਲ ਹੈ ਕੀ ਜਿਹੜਾ ਮੇਰੇ ਕੋਲ ਖੋਹ ਲੈਣਾ ਨਾ। ਇਹ ਗੱਲ ਇਹ ਆ ਵੀ ਜਿਹੜਾ ਬੰਦਾ ਜਿਹਨੂੰ ਮਿਲਿਆ ਹੁੰਦਾ, ਡਰ ਉਹਨੂੰ ਹੁੰਦਾ। ਮੈਂ ਨਹੀਂ ਸਮਝਦਾ ਵੀ ਮਤਲਬ ਜੇ ਕੋਈ ਬੰਦੇ ਨੂੰ ਪ੍ਰਮਾਤਮਾ ਨੇ ਕੋਈ ਭਾਗ ਲਾਏ, ਕਿਸੇ ਵੇਲੇ ਕੋਈ ਚੰਗੇ ਥਾਂ ਤੁਸੀਂ ਬਹਿ ਗਏ ਜੇ, ਤੇ ਇਨਸਾਫ ਜ਼ਰੂਰ ਕਰਨਾ ਚਾਹੀਦਾ। ਰੱਬ ਨੂੰ ਯਾਦ ਜ਼ਰੂਰ ਰੱਖਣਾ ਚਾਹੀਦਾ।
ਸੀਐਮ ਸਾਹਿਬ ਮਿਲਣ ਜਾਓਗੇ ਉਹਨਾਂ ਨੂੰ, ਹੁਣ ਮਿਲਣ ਜਾਓਗੇ?
ਬਿਲਕੁਲ, ਸੀਐਮ ਸਾਹਿਬ ਨੇ ਮੈਨੂੰ ਸ਼ਾਮਲ ਕਰਾਇਆ, ਸੀਐਮ ਸਾਹਿਬ ਨੂੰ ਦੱਸਣਾ ਮੇਰਾ ਫਰਜ਼ ਬਣਦਾ।
ਠੀਕ ਹੈ।
ਸੀਐਮ ਸਾਹਿਬ ਨੂੰ ਜਦੋਂ ਮੈਂ ਮਿਲਣ ਗਿਆ ਨਾ, ਜਾਂ ਮੈਂ ਹਲਕੇ ਦੇ ਵਿੱਚ ਇੱਕ ਕਾਲ ਦੇਤੀ ਕਿਸੇ ਦਿਨ ਆਪਣੇ ਭੈਣ ਭਰਾਵਾਂ ਦੀ, ਫੇਰ ਕੀ ਕਰਨਗੇ? ਫਿਰ ਘਰ ਘਰ ਜਾ ਕੇ ਬਹਿ ਜਾਣਗੇ, ਉਹਨਾਂ ਨੂੰ ਡੱਕਣਗੇ। ਹਾਂ। ਛੀਨੇ ਨੂੰ ਰੋਕਣ ਦਾ ਕੋਈ ਰਾਹ ਨਹੀਂ ਹੈ। ਐਸ ਗੱਲ ਨਾਲ ਛੀਨਾ ਡਾਊਨ ਨਹੀਂ ਹੋਇਆ ਜਾਂ ਛੀਨਾ ਕਮਜ਼ੋਰ ਨਹੀਂ ਹੋਇਆ। ਮੇਰੇ ਨਾਲ ਚਾਰ ਘਰ ਇੱਥੇ ਹੋਰ ਜੁੜ ਕੇ ਬੈਠੇ ਭਾਜੀ। ਮੈਨੂੰ ਚਾਰ ਸੀਟਾਂ ਮਿਲੀਆਂ ਸੀ, ਪਾਰਟੀ ਦਿੱਤੀਆਂ, ਤਿੰਨ ਮੈਂ ਜਿੱਤਿਆ। ਤੇ ਅੱਜ 12 ਘਰ ਮੇਰੇ ਨਾਲ ਹੈ, ਛੀਨੇ ਦਾ ਕੀ ਗਿਆ ਚ?
ਪਰ ਛੀਨਾ ਠੱਗਿਆ ਤੇ ਮਹਿਸੂਸ ਕਰ ਰਿਹਾ ਨਾ ਅੱਜ।
ਚਲੋ ਠੱਗੇ ਯਾਰ, ਪਰ ਸਿਆਸਤ ਦੇ ਵਿੱਚ ਠੱਗੀਆਂ ਵੱਜ ਹੀ ਜਾਂਦੀਆਂ, ਤੁਹਾਨੂੰ ਪਤਾ, ਕੀ ਕਰ ਸਕਦੇ ਹੋ?
ਹਾਂ। ਲੀਗਲ ਰਿਸੋਰਟ ਬਾਅਦ ਚ ਲਓਗੇ, ਪਹਿਲਾਂ ਸੀਐਮ ਸਾਹਿਬ ਨੂੰ ਮਿਲੋਗੇ, ਫਿਰ ਦੇਖੋ।
ਨਾਲ ਨਾਲ ਚੱਲੂਗਾ ਸਾਰਾ ਪ੍ਰੋਸੈਸ ਜੀ, ਕੋਈ ਗੱਲ ਨਹੀਂ।
ਕੋਰਟ ਵੀ ਜਾਓਗੇ, ਅਦਾਲਤ ਵੀ ਜਾਓਗੇ?
ਬਿਲਕੁਲ, ਲੜਾਈ ਲੜਾਂਗੇ ਜੀ ਪੂਰੀ, ਜਿੱਥੋਂ ਤੱਕ ਲੜੀ ਜਾਂਦੀ ਹੈ।
ਸੋ ਜ਼ਾਹਿਰ ਤੌਰ ਤੇ ਜਦੋਂ ਦੇਖੋ, ਇੱਕ ਗੱਲ ਕਹਿੰਦੇ ਨੇ ਕਿ ਬਾਹਰ ਦਿਆਂ ਨਾਲ ਲੜਾਈ ਲੜਨੀ ਸੌਖੀ ਹੁੰਦੀ ਹੈ, ਪਰ ਘਰ ਦੇ ਵਿੱਚ ਲੜਾਈ ਲੜਨੀ ਬੜੀ ਔਖੀ ਹੁੰਦੀ ਹੈ। ਛੀਨਾ ਸਾਹਿਬ ਨੂੰ ਤੁਸੀਂ ਸਾਰੀ ਗੱਲਬਾਤ ਸੁਣ ਲਈ, ਇੱਕ ਅਜਿਹੀ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਨੇ। ਓਪਨਿੰਗ ਰਿਮਾਰਕਸ ਦੇ ਵਿੱਚ ਜਦੋਂ ਮੈਂ ਗੱਲ ਕੀਤੀ ਕਿ ਜੱਗੋ ਤੇਰਵੀਂ ਹੋਈ ਆ ਔਰ ਉਹ ਹੋਈ ਆ, ਜ਼ਾਹਿਰ ਤੌਰ ਤੇ ਜੋ ਇਹਨਾਂ ਨੇ ਫੈਕਟਸ ਦੱਸੇ ਨੇ, ਜੋ ਪੱਖ ਆਪਣਾ ਦੱਸਿਆ ਹੈ, ਉਹਦੇ ਮੁਤਾਬਕ ਤਾਂ ਇਹੀ ਨਜ਼ਰ ਆ ਰਿਹਾ ਹੈ। ਤੁਸੀਂ ਇਹ ਪੂਰਾ ਇੰਟਰਵਿਊ ਦੇਖੋ, ਇਹਨੂੰ ਅੱਗੇ ਸ਼ੇਅਰ ਵੀ ਕਰੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਕਿ ਤੁਹਾਡਾ ਕੀ ਕਹਿਣਾ ਇਸ ਬਾਰੇ। ਬਹੁਤ ਬਹੁਤ ਧੰਨਵਾਦ।